ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਕੱਲ੍ਹ ਆਪਾਂ ਵੀਡੀਓ ਅਪਲੋਡ ਕੀਤੀ ਸੀਗੀ ਪਾਰਟ 1 ਤੇ ਪਾਰਟ 2 ਆ ਜਿਹੜਾ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਸਾਰਾ ਅਪਲੋਡ ਕਰਤਾ। ਤੇ ਸਾਰੀ ਵੀਡੀਓ ਐਂਡ ਤੱਕ ਜ਼ਰੂਰ ਦੇਖਣਾ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਲਾਈਕ ਤੇ ਕਮੈਂਟ ਜ਼ਰੂਰ ਕਰਨਾ ਤੇ ਇਸੇ ਤਰ੍ਹਾਂ ਸਪੋਰਟ ਕਰਨਾ। ਤੇ ਲਓ ਜੀ, ਦੇਖਦੇ ਹਾਂ ਆਪਾਂ ਪਾਰਟ 2 ਤੇ ਐਂਡ ਤੱਕ ਵੀਡੀਓ ਜ਼ਰੂਰ ਦੇਖਣਾ।
ਚੱਲ ਹੁਣ
ਆ ਸਾਡੀ ਭੂਆ ਜੀ ਤੋਂ ਪੁੱਛੋ, ਇਹਨਾਂ ਦੀਆਂ ਘਰ ਦੀਆਂ ਪੁਰਾਣੀਆਂ ਯਾਦਾਂ ਵਾ ਤੇ ਇਹਨਾਂ ਤੋਂ ਪੁੱਛੋ।
ਔਰ ਇੱਥੇ ਬਹੁਤ ਵੱਡੀ ਹਵੇਲੀ ਸੀ ਸਾਡੇ ਦਾਦੇ ਦੀ, ਬਈ ਸਾਰੀ ਕੀਤੀ ਸੀ। ਇੱਧਰ ਸਾਡੇ ਹਜੇ ਵੀ ਹੈਗੀ।
ਅਸੀਂ ਹਵੇਲੀ ਵਾਲੇ ਵੱਜਦੇ ਸੀਗੇ।
ਪਾਲੇ ਕੇ ਹਵੇਲੀ ਵਾਲੇ।
ਹਵੇਲੀ ਵਾਲੇ ਵੱਜਦੇ ਸੀ ਅਸੀਂ। ਹੁਣ ਇਹਨਾਂ ਦੇ ਚਾਚੇ ਹੋਣੀ ਚਲੇ ਗਏ ਅਮਰੀਕਾ ਨੂੰ, ਇਹਨਾਂ ਨੇ ਹਵੇਲੀ ਚੇਂਜ ਕਰਕੇ ਆਪਦੀ ਆ ਕੋਠੀ ਪਾ ਲਈ ਆ। ਤੇ ਅਸੀਂ ਹਵੇਲੀ ਵਾਲੇ ਵੱਜਦੇ ਸੀ, ਬਹੁਤ ਵੱਡੀ।
ਸਰਦਾਰ ਬਿਸ਼ਨ ਸਿੰਘ ਦੀ ਪਨੀਰੀ ਆ ਜਿਹੜੀ ਅੱਜ ਸਾਰੀ ਆ ਖੜੀ ਆ, ਪੋਤੀਆਂ ਖੜੀਆਂ, ਦੋਹਤ ਨੂੰਹਾਂ ਖੜੀਆਂ, ਧੀ ਖੜੀ ਆ, ਪੋਤ ਨੂੰਹ ਖੜੀ ਆ, ਵੀ ਜਾਣੀ ਦੀ ਬਹੁਤ ਖੁਸ਼ ਆ ਵੀ ਅਸੀਂ ਇਕੱਠੇ ਖੜੇ ਆ, ਵੱਡੀ ਗੱਲ।
ਤੇ ਇਹ ਵੱਡੀ ਵੀ ਦੋਹਤ ਨੂੰਹ ਆ, ਹੈਂ, ਉਹ ਛੋਟੀ ਦੋਹਤ ਨੂੰਹ ਆ।
ਆਹ ਵਿਰਾਸਤੀ ਖੂਹ ਅਜੇ ਵੀ ਹੈਗਾ ਵਾ। ਉਹ ਇੱਥੇ ਹੁਣ ਮੋਟਰ ਲਵਾਤੀ ਆ। ਹਾਂ। ਤੇ ਅਜੇ ਵੀ ਸਾਨੂੰ ਆਪਣੇ
ਅਸੀਂ ਇੱਥੇ ਕੱਪੜੇ ਧੋਂਦੇ ਹੁੰਦੇ ਸੀਗੇ।
ਸਾਡੇ ਚਾਚੇ ਤਾਏ ਸਾਰੇ ਆ ਪਾਰਕ ਦੇ ਵਿੱਚ ਬਹਿੰਦੇ ਆ, ਬੈਠੇ ਆ ਬਜ਼ੁਰਗ ਸਾਰੇ, ਇਹ ਸਾਰੇ ਚਾਚੇ ਤਾਏ ਸਾਡੇ ਸਾਰੇ ਪਾਰਕ ਦੇ ਵਿੱਚ।
ਅਸੀਂ ਇੱਥੇ ਕੱਪੜੇ ਧੋਂਦੇ ਹੁੰਦੇ ਸੀਗੇ, ਪੁਰਾਣੀਆਂ ਯਾਦਾਂ।
ਅਜੇ ਵੀ
ਜਾਣੀ ਕਿ ਸਾਨੂੰ ਪੁਰਾਣੀਆਂ ਯਾਦਾਂ ਬਹੁਤ ਆਉਂਦੀਆਂ। ਸਾਡੇ ਵਿਆਹ ਨੂੰ, ਮੇਰੇ ਵਿਆਹ ਨੂੰ 35 ਸਾਲ ਹੋ ਚੁੱਕੇ ਆ, ਭੂਆ ਜੀ ਦੇ ਵਿਆਹ ਨੂੰ ਲਗਭਗ
49 ਸਾਲ ਹੋਈ। ਫਿਰ ਤਾਂ ਤੁਸੀਂ ਉਹ ਮਨਾਓ, ਜਿਹੜੀ ਮਨਾਉਂਦੇ ਹੁੰਦੇ 50 ਸਾਲਾ ਜੁਬਲੀ ਮਨਾਓ ਤੁਸੀਂ।
ਭੈਣ ਦੇ ਵਿਆਹ ਨੂੰ 40 42 ਸਾਲ ਹੋ ਗਿਆ, ਪਰ ਫਿਰ ਵੀ ਸਾਨੂੰ ਆਪਦੇ ਪੇਕਿਆਂ ਦਾ ਬਹੁਤ ਪਿਆਰ।
ਸਹੀ ਗੱਲ,
ਬਹੁਤ ਪੁਰਾਣੀਆਂ ਯਾਦਾਂ ਬਹੁਤ ਆਉਂਦੀਆਂ।
ਹਾਂ। ਭਾਬੀ, ਤੇਰੇ ਵਿਆਹ ਨੂੰ ਕਿੰਨਾ ਟਾਈਮ ਹੋ ਗਿਆ?
ਮੇਰੇ ਨੂੰ ਵੀ 28 ਹੋਏ। ਲੈ,
ਤੂੰ 25 ਸਾਲ ਵਾਲੀ ਮਨਾਈ ਹੋਈ ਨਹੀਂ।
25 ਸਾਲ ਵਾਲੀ ਸਿਲਵਰ ਜੁਬਲੀ।
Silver jubilee. ਤੇ ਤੁਹਾਡੇ ਵਿਆਹ ਨੂੰ ਕਿੰਨੇ ਸਾਲ ਹੋ ਗਏ?
ਸਾਡੇ ਨੂੰ ਵੀ 25 ਹੋ ਗਏ। 25 ਕਿਉਂ ਹੋ ਗਏ? ਕਿਉਂ? 26, 27 ਹੋ ਗਏ।
ਵੱਡੀ ਕਰੀ ਜਾਂਦੀ ਐ ਇਹਨੂੰ। ਜੱਸੂ ਆ ਜਾ।
ਉਹ ਸਾਡੀ
ਬਾਬਾ ਜੀ, ਛੋਟੀਆਂ ਹੁੰਦੀਆਂ ਸੀ, ਇੰਨਾ ਝੂਟੀਆਂ ਇਹ ਬੋਹੜ ਤੇ, ਇੰਨਾ ਝੂਟੀਆਂ ਦਾੜ੍ਹੀ ਫੜ ਕੇ।
ਮੈਨੂੰ ਲੱਗਦਾ ਨਾ ਮੈਂ ਬਾੜੀ ਚੋਂ ਪੱਟ ਕੇ ਲੈ ਕੇ ਆਈ ਸੀ ਕਿ ਆ ਦੂਜੀ ਆਪਣੀ ਬੇਰੀ, ਮੈਂ ਇੱਥੇ ਲਾਈ ਸੀ, ਉਹ ਬਹੁਤ ਵੱਡੀ ਹੋ ਗਈ ਸੀ। ਉਦੋਂ ਬਾਅਦ ਚ ਮੈਨੂੰ ਲੱਗਦਾ ਪਤਾ ਨਹੀਂ ਇਹਨਾਂ ਨੇ ਪੱਟੀ ਕਿ ਕਿਹਨੇ ਪੱਟੀ, ਮੈਨੂੰ ਨਹੀਂ
ਬਹੁਤ।
ਜਿਸ ਮੈਂ ਕਹਿੰਦੀ ਪੱਟੀ ਆ ਉਹ।
ਅੱਛਾ, ਇਹ ਤੋਂ ਪਹਿਲਾਂ ਇਹ ਬੋਹੜ ਸੀ।
ਨਹੀਂ, ਬੇਰ ਤਾਂ ਦੇਖੀ ਮੈਂ।
ਇਹ ਇੱਥੇ ਪੀਪਲ ਹੁੰਦਾ ਸੀ, ਉੱਥੇ ਬੋਹੜ ਹੁੰਦਾ ਸੀ। ਇਹ ਬਹੁਤ ਭਾਰੇ ਹੁੰਦੇ ਸੀ ਇੱਥੇ। ਇੱਥੇ ਅਸੀਂ ਪਸ਼ੂ ਬੰਨ੍ਹਦੇ ਸੀ।
ਅਸੀਂ ਕਿਤੇ ਇੰਨਾ ਵੀ ਝੂਟਦੇ
26, 28, 29 ਸਾਲ। ਇੱਥੇ ਨਾ ਉੱਥੇ ਬੋਹੜ ਹੁੰਦਾ ਸੀ।
28, 29 ਸਾਲ ਹੋ ਗਏ।
ਅਸੀਂ ਪੀਪਲ ਦੇ ਪੀਂਘ ਪਾਉਂਦੇ ਹੁੰਦੇ ਸੀ ਤੇ ਇੱਥੇ ਅਸੀਂ ਪਸ਼ੂ ਬੰਨ੍ਹਦੇ ਹੁੰਦੇ ਸੀ।
ਮੈਂ ਯਾਦ ਕਰਦੀ ਹਾਂ, ਮੈਂ ਇੱਥੇ ਆਨੰਦ ਹੋਏ ਸੀ।
ਕੁਲਜੀਤ, ਤੇਰੇ ਡੈਡੀ ਦੇ ਵਿਆਹ ਵਾਲੇ ਇੱਥੇ ਗਾਉਣ ਵਾਲੀ
ਗਾਉਣ ਵਾਲੀ ਲੱਗੀ ਸੀਗੀ। ਹਾਂ।
ਹੁਣ ਦੂਜੀ ਬਣਾ ਲਿਆ ਸੀ ਬਣਾਉਣੇ।
ਯਾਦ ਆਉਂਦੀ ਹੈ।
ਅਰਜਿੰਦਰ ਭਾਬੀ ਦਾ ਵਿਆਹ ਨੂੰ ਕਿੰਨਾ ਟਾਈਮ ਹੋ ਗਿਆ?
ਬੋਲ ਜੱਸੂ, ਜੱਸੂ ਬੋਲ।
ਤੇਰੇ ਵਿਆਹ ਨੂੰ ਕਿੰਨੇ ਸਾਲ ਹੋ ਗਏ?
35 ਕੇ 5 35।
ਸਾਡੀ ਜੱਸੂ ਦੇ ਵਿਆਹ ਨੂੰ 5 ਸਾਲ ਹੋ ਗਏ ਆ, ਪਰ ਫੇਰ ਵੀ ਇਹਦਾ ਸਾਨੂੰ ਪੇਕਿਆਂ ਦਾ ਵੀ ਮੋਹ ਆਉਂਦਾ, ਸਾਨੂੰ ਸਹੁਰਿਆਂ ਦਾ ਵੀ ਆਉਂਦਾ, ਪਰ ਜੱਸੂ ਦੇ ਦਿਲ ਚੋਂ ਹਜੇ ਤਿੱਕਰ
ਪੇਕਿਆਂ ਦਾ ਮੋਹ ਨਹੀਂ ਨਿਕਲਿਆ।
ਉਹਦਾ ਮੋਹ ਨਹੀਂ ਜਾਂਦਾ। ਇਹ ਸਕੂਟਰੀ ਚੱਕਦੀ ਆ ਇੱਥੇ, ਸਕੂਟਰੀ ਚੱਕਦੀ ਆ ਇੱਥੇ। ਇਹਨੂੰ ਕਈ ਵਾਰੀ ਵੀ ਸਹੁਰੇ ਵੀ ਜੀ ਲਾਇਆ ਕਰ, ਪਰ ਪਤਾ ਨਹੀਂ ਇਹਦਾ ਹਜੇ ਨਹੀਂ ਲੱਗਣ ਲੱਗਿਆ, ਬੱਚੀ ਆ ਹਜੇ, ਛੋਟੀ ਆ ਹਜੇ, ਨਹੀਂ ਜੀ ਲੱਗਦਾ।
ਪੇਕਿਆਂ ਦਾ ਮੋਹ ਨਹੀਂ ਜਾਂਦਾ ਹੁੰਦਾ, ਭਾਵੇਂ ਆਪਾਂ ਕਿੱਡੇ ਵੀ ਵੱਡੇ ਕਿਉਂ। ਵੀਰ ਜੀ ਆ ਜਾਓ, ਇੱਕ ਸਾਡੇ ਵੀਰ ਜੀ ਆ ਰਹੇ ਆ, ਆ ਜਾਓ। ਭਾਬੀ ਨੂੰ ਦੇਖ ਰਹੇ ਆ ਵੀ ਭਾਬੀ ਜੀ ਕਿੱਥੇ ਆ।
ਅਸੀਂ ਪਾਏ ਫੱਟੇ,
ਪੱਠੇ ਪਾਇਆ।
ਪੱਠੇ ਦਾ ਪਾਇਆ ਜਾਂਦੇ।
ਨਹੀਂ ਤਾਂ ਕਿਸੇ ਨੇ ਟੂਟਕਾ ਟਾਟਕਾ ਲਵਾਉਣ।
ਆ ਜਾਓ, ਭਾਬੀ ਨਾਲ ਖੜ ਜਾਓ ਇੱਧਰ।
ਬਲੌਗ ਬਣਦਾ।
ਚਲੋ।
ਵੈਸੇ ਭੂਆ ਤਾਂ ਸਾਡੀਆਂ ਨਾ ਚਾਰ ਆ, ਪਰ ਉਹ ਆਈਆਂ ਨੀ, ਉਹਨਾਂ ਨੂੰ ਮੈਂ ਬਹੁਤ ਮਿਸ ਕਰ ਰਹੀ ਹਾਂ। ਬਾਲਕੇ ਵਾਲੀ ਭੂਆ ਨੂੰ, ਬੋਡੇ ਵਾਲੀ ਨੂੰ ਬਹੁਤ ਮਿਸ ਕਰ ਰਹੀ ਹਾਂ। ਆਈਆਂ ਨਹੀਂ ਹੈਗੀਆਂ ਉਹ ਦੋਨੋਂ।
ਗਹਿਣਾ ਵਾਲੀ ਭੂਆ ਸਾਡੀ ਛੋਟੀ ਭੂਆ ਗਹਿਣਾ ਵਾਲੀ, ਉਹਨਾਂ ਦੀ ਸਿਹਤ ਨਹੀਂ ਠੀਕ ਹੈਗੀ ਥੋੜੀ ਜਿਹੀ, ਤੇ ਉਹ ਇਸ ਕਰਕੇ ਨਹੀਂ ਆਏ। ਚਲੋ ਪਰਮਾਤਮਾ ਭਾਈ ਉਹਨਾਂ ਜਲਦ ਤੋਂ ਜਲਦੀ ਫਿਰ ਅਸੀਂ ਸਾਰੇ ਇਕੱਠੇ ਹੋਈਏ ਫਿਰ ਅਗਲੇ ਵਲੌਗ ਦੇ ਵਿੱਚ ਤੇ ਮਿਲਾਂਗੇ ਫਿਰ।
ਗਈ ਨਹੀਂ, ਵਧੀਆ ਰਹੀ ਨਹੀਂ। ਕੀ ਹੋ ਗਿਆ?
ਚਲੋ, ਓਕੇ, ਬਾਏ।
ਇਹ ਰੀਲ ਬਣਾ।
ਹਾਂਜੀ, ਇੱਥੇ ਲੱਗੇ ਸੀ ਆਪਾਂ ਪੈਕਿੰਗ ਕਰਨ, ਤੇ ਕਿਉਂਕਿ ਮੰਮੀ ਤਾਂ ਕੀਤੀ ਨਹੀਂ ਸੀ, ਮੰਮੀ ਤਾਂ ਆਏ ਸੀ ਵੀ ਸਾਰੇ ਜਦੋਂ ਇਕੱਠੇ ਹੋਵਾਂਗੇ ਉਦੋਂ ਹੀ ਪੈਕਿੰਗ ਕਰਾਂਗੇ, ਕਿਉਂਕਿ ਉਹਲੇ ਪਰਦੇ ਵਾਲੀ ਕੋਈ ਘਰ 'ਚ ਗੱਲ ਹੀ ਹੈ ਨਹੀਂ ਵੀ ਜਾਂ ਕਿਸੇ ਨੂੰ ਆਹ ਚੀਜ਼ ਦੱਸਣੀ ਨਹੀਂ। ਸਾਡੇ ਨਾਲੋਂ ਜ਼ਿਆਦਾ ਸਾਡੇ ਤਾਇਆ ਜੀ ਦੀਆਂ ਜਿਹੜੀਆਂ ਨੂੰਹਾਂ, ਮੰਮੀ ਦੀ ਅਟੈਚਮੈਂਟ ਉਹਨਾਂ ਨਾਲ ਜ਼ਿਆਦਾ। ਜੇ ਮੰਮੀ ਬਿਮਾਰ ਠਮਾਰ ਵੀ ਹੁੰਦੀ ਹੈ, ਸਾਡੇ ਨਾਲੋਂ ਜ਼ਿਆਦਾ ਉਹ ਦੇਖਦੇ ਆ। ਤੇ ਇੱਥੇ ਅਮਨ ਸਾਨੂੰ ਛੱਡ ਕੇ 2 ਕੁ ਵਜੇ ਚਲੇ ਗਏ ਸੀ, ਇਹਨਾਂ ਨੇ ਫੇਰ ਆਉਣਾ ਸੀ ਵਾਪਸ, ਮੰਮੀ ਨੂੰ ਛੱਡ ਕੇ ਜਾਣਾ ਸੀਗਾ ਇੱਥੇ ਪਿੰਡ ਕੌਂਕੇ। ਤੇ ਮੰਮੀ ਕਹਿ ਰਹੇ ਸੀਗੇ ਵੀ ਵਾਪਸ ਭਾਈ ਮੁੰਡਿਆ ਇੰਨੇ ਵਜੇ ਨੂੰ ਆ ਜੀਂ। ਤੇ ਆਪਸ ਦੇ ਵਿੱਚ ਮਾਂ ਪੁੱਤ ਦੋਨੋਂ ਮਾਵਾਂ ਤੇ ਪੁੱਤ ਲੱਗੇ ਹੋਏ ਸੀ ਗੱਲਾਂ ਕਰਨ, ਪੂਰੇ ਸੀਰੀਅਸ ਹੋਏ ਬੈਠੇ ਆ। ਮੰਮੀ ਨੂੰ ਆਏਂ ਸੀਗਾ ਵੀ ਛੇਤੀ ਛੇਤੀ ਵਾਪਸ ਆ ਜਾਣ ਤੇ ਆ ਕੇ ਚਲੋ ਹਨਾ, ਕਿਉਂਕਿ ਸਾਰੇ ਆਏ ਹੋਏ ਸੀ, ਚਲੋ ਰੌਣਕ ਮੇਲਾ ਉਵੇਂ ਹੀ ਲੱਗਿਆ ਰਵੇ। ਇੱਧਰ ਦੂਜਾ ਜਵਾਈ ਬੈਠਾ ਸੀ ਮੰਮੀ ਦਾ ਗੱਡੀ 'ਚ, ਮੰਮੀ ਉਹਨੂੰ ਵੀ ਕਹੀ ਜਾਂਦੇ ਸੀ ਆ ਜਾਓ ਭਾਈ ਬਾਹਰ। ਤੇ ਸਾਰੇ ਮੰਮੀ ਹੁਣੀ ਇੱਧਰ ਚੱਲੇ ਸੀਗੇ ਤੇ ਤਾਏ ਤੇ ਜਾਪ ਭੱਜੇ ਆਉਂਦੇ ਸੀ, ਉਹਨਾਂ ਨੂੰ ਲੱਗਿਆ ਕਿਤੇ ਸਾਡੇ ਮੰਮੀ ਡੈਡੀ ਚੱਲੇ। ਤੇ ਇਹ ਸਾਡੇ ਤਾਇਆ ਜੀ, ਜਿਹੜੇ ਅਸੀਂ ਦੋ ਪਰਿਵਾਰ ਇਕੱਠੇ ਆ, ਉਹ ਵਾਲੇ ਤਾਇਆ ਜੀ ਤੇ ਇਹ ਤਾਈ ਜੀ ਜਿਹੜੇ ਅੱਜ ਇਸ ਦੁਨੀਆ ਵਿੱਚ ਨਹੀਂ, ਮਿਸ ਕਰਦੇ ਆ ਇਹਨਾਂ ਨੂੰ ਅਸੀਂ ਬਹੁਤ। ਤੇ ਇੱਥੇ ਸ਼ਾਮ ਦਾ ਥੋੜ੍ਹਾ ਜਦੋਂ ਟਾਈਮ ਹੋਇਆ ਤੇ ਇਹ ਭਾਬੀਆਂ ਅਸੀਂ ਕਿਹਾ ਆਜੋ ਵੀ ਥੋੜ੍ਹੀ ਜਿਹੀ ਆਪਾਂ ਬਣਾ ਲਈਏ ਵੀਡੀਓ, ਥੋੜ੍ਹਾ ਜਿਹਾ ਇੰਜੋਏ ਕਰ ਲਈਏ। ਇੱਥੇ ਅਸੀਂ ਰੀਲਾਂ ਬਣਾਉਣ ਲੱਗ ਗਈਆਂ ਸੀਗੀਆਂ।
ਚਾਰੇ ਪੰਜੇ ਜਾਣੀਆਂ ਤੇ ਨਾਲ ਬੱਚੇ ਵੀ ਸਾਡੇ ਆਏ ਹੋਏ ਸੀਗੇ ਤੇ ਵਧੀਆ ਲੱਗਦਾ ਹੈ ਨਾ ਜਦੋਂ ਸਾਰੇ ਇਕੱਠੇ ਹੋਏ ਹੁੰਦੇ, ਫਿਰ ਤਾਂ ਸਭ ਕੁਛ ਹੀ ਭੁੱਲ ਜਾਂਦੇ ਆ। ਤੇ ਇੱਥੇ ਵੀ ਰੀਲ ਹੀ ਬਣਾਉਂਦੇ ਸੀਗੇ। ਜਦੋਂ ਇਕੱਠੇ ਹੋਏ ਨੇ ਫਿਰ ਤਾਂ ਨਾ ਸਾਰਾ ਕੁਛ ਭੁੱਲ ਜਾਂਦੇ ਆ, ਕੋਈ ਦੁੱਖ ਵੀ ਨਹੀਂ ਹੈ ਨਾ। ਕਿਉਂਕਿ ਮੈਂ ਤੇ ਭਾਬੀ ਅਸੀਂ ਦੋਨਾਂ ਜਣੀਆਂ ਨੇ ਵੀ ਆਪਦੀ ਅਲੱਗ ਆ ਜਿਹੜੀ ਰੀਲ ਬਣਾਈ ਹੈ, ਮੇਰੇ ਤਾਇਆ ਜੀ ਦੀ ਨੂੰਹ। ਪਰ ਸਾਰੀਆਂ ਭਾਬੀਆਂ ਮੇਰੀਆਂ ਬਹੁਤ ਚੰਗੀਆਂ ਵਾ, ਭਾਬੀਆਂ ਘੱਟ ਮਾਵਾਂ ਜ਼ਿਆਦਾ ਹੈ ਨਾ। ਮਾਵਾਂ ਵਰਗੀਆਂ ਜਿਹੜੀਆਂ ਹਰ ਦੁੱਖ ਸੁੱਖ 'ਚ ਸਾਡੇ, ਮਤਲਬ ਕੋਈ ਇੱਦਾਂ ਦਾ ਹੈ ਹੀ ਨਹੀਂ ਤਾਏ ਚਾਚੇ ਵਾਲਾ ਵਿਹਾਰ ਵੀ ਇਹ ਤਾਏ ਚਾਚੇ ਦੀਆਂ ਨੂੰਹਾਂ, ਓਨਾ ਹੀ ਪਿਆਰ ਆਉਂਦਾ ਜਿੰਨਾ ਸਕੀ ਭਾਬੀ ਦਾ ਆਉਂਦਾ ਵਾ। ਤੇ ਇੱਥੇ ਮੰਮੀ ਹੋ ਗਏ ਸੀ ਤਿਆਰ ਜਾਣ ਲਈ, ਹੁਣ ਮੰਮੀ ਦਾ ਹੋ ਗਿਆ ਸੀ ਟਾਈਮ ਤੇ ਥੋੜ੍ਹੇ ਸਾਰੇ ਇਮੋਸ਼ਨਲ ਬੈਠੇ ਸੀਗੇ। ਫੁੱਫੜ ਜੀ ਵੀ ਖੜ੍ਹੇ ਸੀ, ਭੂਆ ਜੀ ਵੀ ਬੈਠੇ ਸੀ। ਰਿਸ਼ਤੇਦਾਰ ਜਿਹੜੇ ਅੱਧੇ ਚਲੇ ਗਏ ਸੀ ਕਿਉਂਕਿ ਮੰਮੀ ਰਾਤ ਨੂੰ ਗਏ ਸੀਗੇ। ਤੇ ਫੁੱਫੜ ਜੀ ਇੱਥੇ ਮਗਰ ਜਾ ਰਹੇ ਸੀ, ਮੰਮੀ, ਜਸ਼ਨਾ, ਜੱਸੂ ਹੁਣੀ ਸਾਰੇ। ਰਾਤ ਦਾ ਟਾਈਮ ਸੀਗਾ ਇੱਥੇ। ਵੀਰੇ ਹੁਣੀ ਨਾਲ ਗਏ ਸੀ ਛੱਡਣ ਤੇ ਸਾਰੇ ਜਾਣੇ ਨਾ ਉਹ ਤਾਂ ਸਾਈਡ 'ਚ ਹੋ ਗਏ ਇੱਕਦਮ ਤਾਂ ਹੈ ਨਾ ਹੁੰਦਾ ਜਦੋਂ ਬੰਦਾ ਜਾਂਦਾ ਸਾਂਝੇ ਪਰਿਵਾਰ ਦੇ ਵਿੱਚੋਂ। ਵੈਸੇ ਜਾਣਾ ਬਹੁਤ ਔਖਾ ਵਾ ਜਦੋਂ ਸਾਰੇ ਇਕੱਠੇ ਹੋਣ ਤੇ ਦਿਲ ਜਿਹੇ ਨੂੰ ਕੁਛ ਹੁੰਦਾ ਵੀ ਐਂ ਹੈ ਨਾ ਆਪਦਾ ਪਰਿਵਾਰ। ਚਲੋ ਗਏ ਤਾਂ ਉੱਥੇ ਵੀ ਫੈਮਿਲੀ ਦੇ ਵਿੱਚ ਆ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ, ਸਾਰਾ ਪਰਿਵਾਰ ਉੱਥੇ ਇਕੱਠਾ ਹੀ ਆ, ਡੈਡੀ ਉੱਥੇ ਨੇ, ਭੈਣ ਆ ਉੱਥੇ। ਇੱਥੇ ਜਦੋਂ ਮੰਮੀ ਮੇਰੇ ਗਲ ਲਾ ਕੇ ਮਿਲੀ, ਮੈਨੂੰ ਤਾਂ ਇੱਦਾਂ ਹੀ ਲੱਗਿਆ ਵੀ ਬਸ ਮੇਰੇ ਦਿਲ 'ਚ ਹੀ ਕੁਛ ਨਿਕਲ ਗਿਆ ਤੇ ਔਖਾ ਲੱਗਦਾ ਨਾ ਬਹੁਤ ਜ਼ਿਆਦਾ। ਮੰਮੀ ਵਿਚਾਰੀ ਹੈ ਨਾ, ਮੰਮੀ ਨੂੰ ਸੀਗਾ ਇੱਕ ਮੰਮੀ ਗਏ ਇਕੱਲੇ ਆ ਤੇ ਪਰ ਬਹੁਤ ਵਧੀਆ ਕਹਿੰਦੇ ਰਿਹਾ, ਕੋਈ ਵੀ ਮੈਨੂੰ ਪ੍ਰੋਬਲਮ ਨਹੀਂ ਆਈ ਹੈਗੀ। ਤੇ ਇੱਥੇ ਮਾਮੀ ਜੀ ਹੁਣੀ ਸਾਰੇ ਲੱਗੇ ਮਿਲਣ, ਭਾਬੀ ਜੀ ਹੁਣੀ ਸਾਰੇ ਉੱਠੇ ਹੋਏ ਸੀਗੇ। ਭੂਆ ਜੀ ਨੂੰ ਜਦੋਂ ਤੋਰਿਆ ਮੰਮੀ ਨੂੰ, ਤੇ ਚਲੋ ਜੀ ਬਸ ਮੰਮੀ ਨਾਲ ਚਲੇ ਜਾਣਾ, ਆਪਣੀ ਵੀਡੀਓ ਦਾ ਹੋ ਜਾਣਾ ਇੱਥੇ ਐਂਡ। ਜੇਕਰ ਤੁਹਾਨੂੰ ਸਾਡੀ ਸਾਂਝੇ ਪਰਿਵਾਰ ਦੀ ਵੀਡੀਓ ਤੇ ਸਾਡੇ ਪਰਿਵਾਰ ਕਿਵੇਂ ਲੱਗਿਆ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਸਾਡੀਆਂ ਵੀਡੀਓ ਨੂੰ ਵੱਧ ਤੋਂ ਵੱਧ ਕਰਨਾ ਸਪੋਰਟ। ਧੰਨਵਾਦ।